ਐਕਸਾਈਜ਼ ਵਾਲਿਆਂ ਨੂੰ ਲਿਆਓ ਨਾਲ, ਐਕਸਾਈਜ਼ ਵਾਲਿਆਂ ਕੋਲ ਜਾਓ, ਉਹਨਾਂ ਨੂੰ ਲਿਆਓ ਨਾਲ, ਉਹਨਾਂ ਤੋਂ ਫੀਤਾ ਸਟਾਓ।
ਸਰ, ਆ ਰਹੇ ਆ।
ਫੀਤਾ ਸਟਾ ਕੇ ਬਣਾ ਦਿਓ, ਉਹਨਾਂ ਤੋਂ ਮਨਜ਼ੂਰੀ ਕੈਂਸਲ ਕਰਾ ਦਿਓ। ਆਹ ਡੇਲੀ ਆਹ ਕੰਮ ਨਾ।
ਚਲੋ ਠੀਕ ਹੈ ਸਰ, ਡੇਲੀ ਕੰਮ ਇਹ ਨਹੀਂ ਹੁੰਦਾ। ਤੁਸੀਂ ਸਾਨੂੰ ਸਾਰਿਆਂ ਨੂੰ ਇਹ ਆਸ਼ਵਾਸਨ ਦੇ ਕੇ ਜਾਓ ਕਿ ਜਿੰਨਾ ਚਿਰ ਸਾਡੇ ਵੱਲੋਂ ਕਾਰਵਾਈ ਨਹੀਂ ਪੂਰੀ ਹੁੰਦੀ ਕਾਗਜ਼ਾਂ ਦੀ ਜਾਂ ਇਹਨਾਂ ਕੋਲ ਨਹੀਂ ਹੁੰਦੀ, ਉਹਨਾਂ ਚਿਰ ਤੁਸੀਂ ਇਹਨਾਂ ਨੂੰ ਖੋਲ੍ਹਣ ਵੀ ਨਹੀਂ ਦੇਣਾ। ਇਹ ਵਾਰ-ਵਾਰ ਇਹੀ ਕੰਮ ਨਹੀਂ
ਪੰਜ ਦਿਨ ਤਾਂ ਹੋ ਗਏ, ਤੁਸੀਂ ਕੋਈ ਕਾਰਵਾਈ ਕੀਤੀ?
ਤੇ ਸਰ, ਉਹਨਾਂ ਨੇ ਚੱਕ ਕੇ ਲੈ ਗਏ ਸਮਾਨ, ਸਾਡੇ ਵੱਲੋਂ ਤਾਂ ਬੰਦ ਹੋ ਗਿਆ। ਡਿਪਟੀ ਐਕਸਾਈਜ਼ ਦੇ ਕਹਿਣ ਤੇ ਸਮਾਨ ਚੱਕਿਆ ਸਰ ਇਹਨਾਂ ਨੇ।
ਸਰ, ਐਕਸਾਈਜ਼ ਵਾਲੇ ਆਏ ਸੀ, ਸਮਾਨ ਲੈ ਗਏ ਆ ਚੱਕ।
ਇੱਥੋਂ ਹੋਇਆ।
ਹਾਂਜੀ।
ਪਰਸੋਂ ਉਹਦੇ ਇੱਥੇ ਸਵੇਰੇ ਇੱਥੇ ਕਰਾਇਆ, ਕਾਲੀਆ ਸਾਹਿਬ ਆਏ, ਸ਼ਾਮ ਨੂੰ ਵੀ ਚੁੱਕਿਆ।
ਸਰ, ਇਹਦੇ ਵਿੱਚ ਦੇਖੋ ਇੱਕ ਮਿੰਟ ਮੰਜੇ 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 ਸ਼ਾਂਤ ਇੱਕ ਬੰਦਾ ਗੱਲ ਕਰੋ।
ਸਰ, ਅਸੀਂ ਨਹੀਂ ਲਾਇਆ। ਮਹੱਲੇ ਵਾਲਿਆਂ ਨੇ।
ਸਰ, ਉੱਥੇ ਠੇਕਾ ਖੁੱਲ ਚੁੱਕਾ ਆ। ਜਦੋਂ ਠੇਕਾ ਖੁੱਲਿਆ ਜਾਂਦਾ ਹੈ, ਸੱਤ ਦਿਨ ਦੀ ਸੇਲ ਅਗਰ ਚੜ ਜਾਂਦੀ ਹੈ, ਉੱਥੇ ਆਪਾਂ ਕੁਝ ਨਹੀਂ ਕਰ ਸਕਦੇ, ਤੁਹਾਨੂੰ ਵੀ ਪਤਾ ਕਾਨੂੰਨੀ ਮੁਤਾਬਕ। ਇੱਥੇ ਠੇਕਾ ਅਜੇ ਖੁੱਲਿਆ ਨਹੀਂ ਹੈ, ਇੱਥੇ ਖੋਲ੍ਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਦੋਂ ਆਪਾਂ ਪ੍ਰੋਟੈਸਟ ਕਰ ਰਹੇ ਹਾਂ। ਸਰ, ਪਲੀਜ਼ ਮੇਰੀ ਵੀ ਗੱਲ ਸੁਣ ਲਓ, ਮੈਂ ਤੁਹਾਡੀ ਗੱਲ ਨੂੰ ਸਿਰ ਮੱਥੇ ਰੱਖਦਾ। ਉੱਥੇ ਆਪਾਂ ਪ੍ਰੋਟੈਸਟ ਕਰ ਰਹੇ ਹਾਂ, ਪ੍ਰੋਟੈਸਟ ਕਰ ਰਹੇ ਹਾਂ। ਪ੍ਰੋਟੈਸਟ ਇਹਦਾ ਮਤਲਬ ਪਬਲਿਕ ਉੱਥੇ ਨਹੀਂ ਖੋਲ੍ਹਣਾ ਦੇਣਾ ਚਾਹ ਰਹੀ ਕਿ ਲਾਗੇ ਮੰਦਰ ਹੈ, ਲਾਗੇ ਸਕੂਲ ਹੈ, ਦੋ ਦੋ ਮੰਦਰ ਹੈ। ਤਾਂ ਕਰਕੇ ਤੁਸੀਂ ਆਸ਼ਵਾਸਨ ਦਿੱਤਾ ਕਿ ਤੁਸੀਂ ਸਾਨੂੰ ਰਿਟਨ ਦੇ ਵਿੱਚ ਦਿਓ, ਉਨੀ ਦੇਰ ਤੱਕ ਮੈਂ ਕਾਰਵਾਈ ਨਹੀਂ ਪਾਉਂਗਾ।
ਉਹਦੇ ਨਾਲੇ ਮੈਂ ਉਹਦੇ ਨਾਲੇ ਉਹ ਮਾਲਕ ਐਗਰੀ ਹੈ ਨਾ, ਉਹਦੀ ਪ੍ਰਾਪਰਟੀ ਉਹਨੇ ਰੈਂਟ ਤੇ ਦਿੱਤੀ ਆ।
ਮੈਂ ਤਾਂ ਮੈਂ ਤਾਂ ਕਾਰਵਾਈ ਪਾਉਣੀ ਨਹੀਂ, ਮੈਂ ਤਾਂ ਜਿਹੜਾ ਪ੍ਰੋਬਲਮ ਆਊਗੀ ਮੈਂ ਤਾਂ ਉਹ ਤੇ ਕਾਰਵਾਈ ਪਾਉਣੀ।
Yes yes.
ਜਿਹੜੀ ਕਾਰਵਾਈ ਐਕਸਾਈਜ਼ ਦੀ, ਜਿਹੜੀ ਥਾਂ ਅਲਾਟਮੈਂਟ ਦੀ, ਖੁਲਵਾਉਣ ਦੀ, ਬੰਦ ਕਰਾਉਣ ਦੀ, ਐਕਸਾਈਜ਼ ਤੇ ਡੀਸੀ ਸਾਹਿਬ ਨੇ ਕਰਾਉਣੀ।
ਲਾਇਸੈਂਸ ਦੇ ਉੱਤੇ ਇਹ ਜਿੱਥੋਂ ਦਾ ਲਾਇਸੈਂਸ ਬਣਿਆ ਹੁੰਦਾ, ਉੱਥੇ ਹੀ ਠੇਕਾ ਇਹ ਖੋਲ ਸਕਦੇ ਆ, ਨਾ ਕਿ ਸਭ ਬ੍ਰਾਂਚਾਂ ਖੋਲ ਸਕਦੇ ਆ। ਸਭ ਬ੍ਰਾਂਚਾਂ ਦੇ ਵਿੱਚ ਇਹਨਾਂ ਨੂੰ ਪਰਮਿਸ਼ਨ ਲੈਣੀ ਪੈਂਦੀ ਹੈ, ਉਹ ਪਰਮਿਸ਼ਨ ਦਾ ਸਰਟੀਫਿਕੇਟ ਨਾਲ ਉੱਥੇ ਨਾਲ ਲਾਉਣਾ ਪੈਂਦਾ।
ਮੈਂ- ਮੈਂ ਤੁਹਾਨੂੰ ਦੱਸਦਾ, ਮੈਂ ਜਿੰਨਾ- ਜਿੰਨਾ ਕੁ ਮੈਨੂੰ ਨੌਲੇਜ ਹੈ, ਜੇ ਸਬ ਬ੍ਰਾਂਚ ਖੋਲਦੇ ਆ ਕਿਤੇ, ਉਹਦੀ ਵੀ ਐਕਸਾਈਜ਼ ਡਿਊਟੀ ਦੀ ਕੋਈ ਪਰਸੈਂਟੇਜ ਹੁੰਦੀ, ਉਹ ਉਹ ਭਰਨੀ ਪੈਂਦੀ।
Yes, sir. Yes sir.
ਠੀਕ ਹੈ, ਉਹ ਹੋਊਗਾ। ਤੇ ਇਹੀ ਤੁਹਾਨੂੰ ਚੈੱਕ ਕਰਨ ਵਾਸਤੇ ਬਾਰ-ਬਾਰ ਕਿਹਾ ਜਾ ਰਿਹਾ, ਤੁਸੀਂ ਐਕਸਾਈਜ਼ ਕਮਿਸ਼ਨਰ ਕੋਲੇ ਜਾਓ, ਤੁਸੀਂ ਡੀਸੀ ਸਾਹਿਬ ਕੋਲੇ ਜਾਓ, ਤੁਸੀਂ ਕਿਤੇ ਜਾਂਦੇ ਨਹੀਂ ਪਏਗੇ। ਤੁਸੀਂ ਆ ਕੇ ਇਹ ਆ ਕੇ ਇੱਥੇ ਬਹਿ ਜਾਣਾ, ਇਹ ਕੋਈ ਹੱਲ ਨਹੀਂਗਾ।
ਉਦੋਂ ਨਾ ਡਿਪਟੀ ਐਕਸਾਈਜ਼ ਹਨੂਮਨ ਸਿੰਘ ਸਾਹਿਬ ਨਾਲ ਗੱਲ ਹੋਈ ਸਰ, ਰਿਕੁਐਸਟ ਸੁਣੋ ਮੇਰੀ।
ਉਹਦਾ ਕੋਈ ਹੱਲ ਨਿਕਲਿਆ ਜੀ? ਤੁਸੀਂ ਹਾਂ।
ਐਡੇ ਵੱਡੇ ਅਫਸਰ ਨੇ ਗੱਲ ਕਹੀ ਸੀਗੀ,
ਸਮਾਨ ਚੱਕ ਕੇ ਲੈ ਗਏ।
ਹਾਂ।
ਉਹਨਾਂ ਨੇ ਕਿਹਾ ਜੀ ਇਹ ਸ਼ਾਮ ਨੂੰ ਆ ਕੇ ਸਮਾਨ ਚੱਕ ਕੇ ਲੈ ਜੂਗੇ। ਉਹਨਾਂ ਦੇ ਗਏ ਤੇ ਸਮਾਨ ਚੱਕ ਕੇ ਵੀ ਲੈ ਗਏ ਲੋਕ, ਠੀਕ ਹੈ। ਫੇਰ ਮੈਂ ਉਹਨਾਂ ਨੂੰ ਹਨੂਮਨ ਸਿੰਘ ਸਾਹਿਬ ਦਾ thank you ਵੀ ਕੀਤਾ, ਮੈਸੇਜ ਵੀ ਭੇਜਿਆ ਕਿ ਸਰ ਤੁਹਾਡਾ ਬਹੁਤ ਬਹੁਤ ਧੰਨਵਾਦ। ਕਹਿੰਦੇ ਇੱਥੇ ਨਹੀਂ ਖੁੱਲੇਗਾ ਹੁਣ, ਠੀਕ ਹੈ ਜੀ। ਹੁਣ ਐਡੇ ਵੱਡੇ ਅਫਸਰ ਨੇ ਗੱਲ ਕਹੀ, ਅਸੀਂ ਸਾਨੂੰ ਇੰਨਾ ਅਸੀਂ ਇੰਨੇ ਲਾਅ
ਕੋਈ ਰਿਟਰਨ ਦੇ ਵਿੱਚ ਆਇਆ ਤੁਹਾਡੇ ਕੋਲੇ ਕੋਈ?
ਸਰ, ਉਹੀ ਤਾਂ ਇਹੀ ਤਾਂ ਗਲਤੀ ਹੋ ਗਈ ਸਾਡੇ ਕੋਲ।
ਲਿਆਓ, ਰਿਟਰਨ ਚ ਲਿਆਓ ਜੀ।
ਸਰ, ਇਹੀ ਤਾਂ ਗਲਤੀ ਹੋ ਗਈ।
ਰਿਟਰਨ ਚ ਲੈ ਕੇ ਆਓ, ਠੀਕ ਹੈ। ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜੀ, ਮੈਂ ਬਾਰ-ਬਾਰ ਇਹ ਕੰਮ ਨਹੀਂ ਕਰਨ ਦੇਣਾ।
ਸਰ, ਉਹ ਵੀ- ਉਹ ਵੀ-
ਮੇਰੇ ਕੋਲ ਸਿਰਫ ਇਸੇ ਠੇਕੇ ਵਾਸਤੇ ਜਾਂ ਇਸੇ ਪ੍ਰੋਟੈਸਟ ਵਾਸਤੇ ਟਾਈਮ ਨਹੀਂਗਾ।
ਸਰ, ਸਾਰੇ
ਠੀਕ ਹੈ ਜੀ। ਰਿਟਰਨ ਚ ਲੈ ਆਉਂਗੇ।
ਸਰ, ਮੇਰੀ ਗੱਲ ਸੁਣੋ, ਇੱਦਾਂ ਕਰਦੇ ਆ।
ਰਿਟਰਨ ਚ ਮੇਰੀ ਗੱਲ ਸੁਣੋ।
ਰਿਟਰਨ ਚ ਲੈ ਲਓ।
ਰਿਟਰਨ ਚ ਇਨਕੁਆਰੀ ਇਨਕੁਆਰੀ ਹੋ ਜਾਊਗੀ, ਰਿਟਰਨ ਦੇ ਵਿੱਚ ਕਾਂਟਾ ਵਾਜੂਗਾ।
ਉਹ ਉਹੀ ਕਹਿੰਦੇ ਆ।
ਠੀਕ ਹੈ, ਉਸ ਤੋਂ ਬਾਅਦ ਮੈਂ ਇਹਨਾਂ ਨੂੰ ਕਹੂੰਗਾ ਵੀ ਅੱਜ ਤੋਂ ਬਾਅਦ ਨਹੀਂ ਖੋਲਣਾ।
ਗੱਲ ਖਤਮ।
ਸਰ, ਏਦਾਂ ਇਹ ਨਾ ਹੋਵੇ ਨਾ ਅਸੀਂ ਇੱਥੇ ਉੱਥੇ ਜਾਈਏ ਤੇ ਪਿੱਛੋਂ ਠੇਕਾ ਕਰਕੇ ਇਹ ਸੇਲ ਚੜਾ ਦੇਣ।
ਨਹੀਂ, ਉਹਨਾਂ
ਇਹ ਸੇਲ ਚੜਾ ਦੇਣ, ਉਹੀ ਭਾਈ ਵਾਲੀ ਗੱਲ ਹੋ ਜਾਵੇ।
ਜਦੋਂ ਯਾਰ ਮੇਰੀ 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 ਇੱਕ ਗੱਲ ਮੇਰੀ ਇੱਕ ਗੱਲ ਸੁਣੋ ਨਾ, ਮੇਰੀ ਇੱਕ ਗੱਲ ਸੁਣੋ।
ਦੋਨਾਂ ਨੂੰ
ਸਰ ਦੀ ਗੱਲ
ਤੁਸੀਂ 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 ਕੱਲ ਅੱਜ ਇੱਕ ਵਜੇ ਤੋਂ ਲੈ ਕੇ ਕੱਲ ਇੱਕ ਵਜੇ ਤੱਕ ਚੌਵੀ ਘੰਟੇ ਆ, ਤੁਸੀਂ ਚੌਵੀ ਘੰਟਿਆਂ 'ਚ ਸਾਰੇ ਕਾਗਜ਼ ਪੱਤਰ ਫਾਈਲਾਂ ਲੈ ਆਓ। ਇਹ ਇਹ ਚੌਵੀ ਘੰਟੇ 'ਚ ਕੀ ਕਰ ਲੈਣਗੇ? ਇੱਕ ਦਿਨ ਦੀ ਸੇਲ ਸੱਤਾਂ ਦਿਨਾਂ ਦੀ ਕਿਵੇਂ ਪਾ ਦੇਣਗੇ?
ਰਾਤੋਂ ਰਾਤ ਸਮਾਨ ਰੱਖੀ ਜਾਂਦੇ।
ਰੱਖ ਦੇਣ।
ਠੀਕ ਹੈ ਜੀ।
ਸੱਤ ਦਿਨ ਦੀ ਸੇਲ ਪਾ ਦੇਣਗੇ।
ਉਹ ਆਪ ਹੀ ਸੇਲਾਂ ਕਰ ਦਿੰਦੇ ਸਰ, ਇਹ ਬਹੁਤ ਚਲਾਕ ਬੰਦੇ ਆ ਸਰ। ਸਾਨੂੰ ਇੰਨੀ ਚਲਾਕੀ ਨਹੀਂ ਆਉਂਦੀ ਜਿੰਨੇ ਇਹ ਚਲਾਕ ਹੈਗੇ ਆ।
ਇਹਨਾਂ ਨੂੰ ਵੀ ਕਹਿ ਦਿਓ ਨਾ ਕਿ
ਉਹ ਚਲਾਕ ਬੰਦੇ ਸਰ, ਉਹ ਸ਼ੈਤਾਨ ਹੈਗੇ। ਇੰਨੀ
ਮੇਰੀ ਗੱਲ ਸੁਣੋ, ਤੁਹਾਡੇ ਕੋਲੇ ਗੱਲ ਸੁਣੋ, ਲਿਖਤੀ ਪੜਤੀ ਤੁਹਾਡੇ ਕੋਲ ਮੈਂ ਪੰਜ ਦਿਨ ਪੰਜ ਦਿਨ ਹੋ ਗਏ, ਲਿਖਤੀ ਪੜਤੀ ਤੁਹਾਡੇ ਕੋਲੇ ਕੋਈ ਪ੍ਰੂਫ ਨਹੀਂਗਾ, ਕੋਈ ਇਨਕਾਰੀ ਨਹੀਂ, ਇੱਕ ਪਰਚੀ ਵੀ ਹੈ।
ਸਰ ਪਰਚੀ ਆ ਜਾਊਗੀ, ਉਹ ਆ ਜਾਊਗੀ, ਪਰ ਡੀਸੀ ਸਾਹਿਬ ਨੇ ਇੱਕ ਮਿੰਟ ਟਾਈਮ ਤੁਹਾਨੂੰ ਦੇਣਾ। ਅਸੀਂ ਆਮ ਬੰਦੇ ਆ, ਅਸੀਂ ਕਿਹੜਾ ਬਹੁਤ ਵੋਟਾਂ ਦੇ ਬੰਦੇ ਸਰ।
ਹੋ ਗਿਆ ਤੇ ਆਮ ਕਿਉਂ ਹੋਏ?
ਸਰ ਉਹ ਤਾਂ ਕਾਲੀਆ ਸਾਹਿਬ ਵੱਡੇ ਬੰਦੇ ਆਏ ਸੀਗੇ, ਅੱਜ ਉਹਨਾਂ ਦੇ ਫਾਦਰ ਸਾਹਿਬ ਦੀ ਬੱਚੀ ਹੈ ਜਾਂ ਤਾਂ ਵੀ ਜੀ ਹੈਗੇ ਉਹ।
ਆ ਗਿਆ।
ਸਾਨੂੰ ਸਾਨੂੰ
ਯਾਰ ਇੱਕ ਮਿੰਟ ਗੱਲ ਸੁਣੋ।
ਓਏ ਟਾਈਮ ਦਿੱਤਾ ਤੁਹਾਨੂੰ।
ਸਰ ਮੇਰੀ ਗੱਲ ਸੁਣੋ, ਤੁਸੀਂ ਮੌਕੇ ਦੇ ਅਫਸਰ ਹੋ, ਇੱਦਾਂ ਕਰੋ ਇਹਨਾਂ ਨੂੰ ਵੀ ਕਹਿ ਦਿਓ ਵੀ ਜਿੰਨਾ ਚਿਰ ਪਰਮਿਸ਼ਨ ਮਿਲਦੀ ਤਾਂ ਠੀਕ ਹੈ, ਨਹੀਂ ਇਹਨਾਂ ਨੂੰ ਪਰਮਿਸ਼ਨ ਮਿਲੂਗੀ ਤੁਸੀਂ ਠੇਕਾ ਖੋਲ ਲਿਓ। ਤਾਂ ਨਹੀਂ ਕੀ ਜਲਦੀ ਤੁਸੀਂ ਦੋ ਦਿਨ ਵੇਟ
ਸਾਡਾ ਠੇਕਾ ਤਾਂ ਖੁੱਲਣ ਦਿਓ, ਤੁਸੀਂ ਬੰਦ ਕਰਾਉਣਾ।
ਨਹੀਂ, ਠੇਕਾ ਨਹੀਂ ਖੁੱਲਣਾ ਜੀ ਏਦਾਂ।
ਠੀਕ ਹੈ,
ਇਹ ਫੇਰ ਤਾਂ
ਇਹ ਤਾਂ ਫਿਰ ਧੱਕੇਸ਼ਾਹੀ ਹੋ ਗਈ ਨਾ।
ਕੋਲੇ ਪਰਮਿਸ਼ਨ
ਧੱਕੇ ਤੁਸੀਂ ਲੈ ਆਓ, ਤੁਸੀਂ ਬੰਦ ਕਰਾ ਦਿਓ।
ਜਾਓ। ਠੀਕ ਹੈ ਜੀ।
ਲੱਗਦੇ ਲੱਗਦੇ ਆ ਸਰ, ਟਾਈਮ ਤਾਂ ਲੱਗਦਾ
ਯਾਰ ਇੰਨੀ ਕੀ ਜਲਦੀ ਹੈ, ਇੱਕ ਦੋ ਦਿਨ
ਸਾਨੂੰ ਇੱਕ ਤਾਂ ਅਪਾਇੰਟਮੈਂਟ ਤੇ ਦੇਣੀ
ਦੋ ਕਿਲੋਮੀਟਰ ਦੀ ਮਾਰਕੀਟ ਆ, ਵਿੱਚ ਪੰਜ ਠੇਕੇ, ਸਾਰੇ ਪੰਜ ਦਾ
ਐਕਸਾਈਜ਼ ਤੇ ਜਾ ਕੇ ਬੈਠੋ ਉੱਥੇ, ਸੌਰੀ, ਐਕਸਾਈਜ਼ ਤੇ ਜਾ ਕੇ ਬੈਠੋ।
ਦੋ ਕਿਲੋਮੀਟਰ
ਬੈਠੋ ਜਾ ਕੇ, ਠੇਕੇ ਨਾ ਖੋਲਣ, ਤੁਸੀਂ ਬੈਠੋ ਜਾ ਕੇ।
ਸਾਰੇ ਤਾਂ ਇਦਾਂ ਵੀ ਮਾਹੌਲ ਖਰਾਬ
ਤੁਸੀਂ ਨਾ ਲਿਖਾਓ ਨਾ ਫਿਰ ਤੁਸੀਂ ਇੰਨੇ ਲਿਖਾਓ।
ਇਹਨਾਂ ਪਬਲਿਕ ਨਹੀਂ ਗਰੰਟੀ ਕਿੱਦਾਂ ਇੱਕ ਮਿੰਟ ਯਾਰ, ਇੱਕ ਮਿੰਟ, ਐਸਓ ਸਾਹਿਬ ਮੇਰੀ ਗੱਲ ਸੁਣੋ। ਫੇਰ ਇਹ ਆ ਵੀ ਲੋਕੀ ਨਾ ਸਿਰ ਪਾਣਗੇ, ਲੋਕਾਂ ਦਾ ਪਾਣਗੇ, ਪੁਲਿਸ ਪ੍ਰਸ਼ਾਸਨ ਦੇ ਵਿੱਚ ਰੋਲ ਹੀ ਖਤਮ ਹੋ ਗਿਆ ਫਿਰ ਤਾਂ। ਫਿਰ ਗੱਲ ਖਤਮ ਹੋ ਗਈ।
ਫਿਰ ਵੀ
ਫੇਰ ਇਹੀ ਹੋਈ, ਫਿਰ ਫਿਰ ਤੁਸੀਂ ਆਉਣਾ ਹੀ ਆ, ਫਿਰ ਤੁਸੀਂ ਕ੍ਰੋਸ ਪਰਚੇ ਕਰੋਗੇ ਤੁਸੀਂ, ਇਹੀ ਗੱਲ ਹੋਣੀ ਹੈ। ਤੁਸੀਂ ਬਿਹਤਰ ਇਹਨਾਂ ਨੂੰ ਸਮਝਾਓ ਵੀ ਦੋ ਦਿਨ ਵੇਟ ਕਰ
ਦੋ ਦਿਨ ਸਰ ਬੰਦ ਕਰਾ, ਜੋ ਧਰਨਾ ਲਾਉਣਾ, ਜੋ
ਤੁਸੀਂ ਪਬਲਿਕ ਦੇ ਰਖਵਾਲੇ ਆ ਤਾਂ
ਸਾਰੇ ਅਸੀਂ ਆਪਣੀ ਕਾਨੂੰਨੀ ਕਾਰਵਾਈ ਵੀ ਤੁਹਾਡੇ ਹਿਸਾਬ ਨਾਲ ਕਰਾਂਗੇ।
ਤੁਹਾਨੂੰ ਇੰਨਾ ਪਤਾ ਲੱਗ
ਲਿਆਓ ਲਿਆਓ, ਇੱਕ ਐਪਲੀਕੇਸ਼ਨ ਕਿੱਥੇ ਲਾਈ ਹੋਈ?
ਲਾ ਦਿੰਦੇ ਹਾਂ
ਇੱਕ ਮਿੰਟ ਯਾਰ, ਤੁਹਾਨੂੰ ਇੰਨਾ ਪਤਾ ਲੱਗ ਗਿਆ ਵੀ ਇਹਨਾਂ ਕੋਲ ਮਨਜ਼ੂਰੀ ਹੈਗੀ ਠੇਕਾ ਖੋਲ੍ਹਣ ਦੀ, ਇਹਨਾਂ ਨੂੰ ਪਤਾ ਲੱਗ ਗਿਆ। ਇਹੀ ਗੱਲ ਨਾ, ਤੇ ਤੁਸੀਂ ਖਿਲਾ ਰਹੇ, ਖੁਦ ਖਿਲਾ ਰਹੇ ਤੁਸੀਂ।
ਅਸੀਂ ਤਾਂ ਕਮਾਲ ਹੋ ਗਈ।
ਤੁਸੀਂ ਖਿਲਾ ਰਹੇ। ਇਹ ਗੱਲ
ਖਿਲਾ ਰਹੇ ਆ।
ਇਹੀ ਗੱਲ ਸਹੀ, ਇਹੀ ਗੱਲ ਖਿਲਾ ਲਓ, ਤੁਸੀਂ ਖਿਲਾ ਲਓ, ਖਿਲਾ ਲਓ ਤੁਸੀਂ, ਤੁਸੀਂ ਖਿਲਾ ਲਓ, ਤੁਸੀਂ ਪਬਲਿਕ ਤੇ ਆਣ ਲਈ ਹੈਗੇ ਤੁਸੀਂ।
ਉਹ ਅਸੀਂ ਤੁਹਾਡੇ ਨਾਲ ਐਪਲੀਕੇਸ਼ਨ ਤੇ ਦਿਓ ਨਾ ਕੋਈ ਤੁਸੀਂ।
ਯਾਰ ਟਾਈਮ ਵੀ ਚਾਹੀਦਾ ਵੀਰੇ ਮੇਰੇ ਟਾਈਮ ਵੀ ਚਾਹੀਦਾ।
ਟਾਈਮ
ਹੋ ਗਏ ਤੁਹਾਨੂੰ ਰੱਸਾ ਪਾਉਂਦਾ।
ਰਿਟਰਨ ਦੇ ਵਿੱਚ ਕਾਰਵਾਈ ਪਾਓ ਆਪਾਂ।
ਮੈਂ ਕਿਹਨੇ ਨਹੀਂ ਕਿਹਾ, ਮੈਂ ਕਿਹਾ ਕਾਲੀਆ ਸਾਹਿਬ ਦੇ ਹੁੰਦੇ ਵੀ ਕਿਹਾ ਕਿ ਤੁਸੀਂ ਸ਼੍ਰੀਮਾਨ ਜੀ ਉੱਥੇ ਜਾਓ, ਉੱਥੇ ਬੈਠੋ। ਬਾਅਦ ਚ ਵੀ ਕਹਿ ਗਿਆ, ਸ਼ਾਮ ਨੂੰ ਵੀ ਕਹਿ ਕੇ ਸਰ ਮੈਨੂੰ ਕਿਉਂ ਦੇਣਾ?
ਹੁਣ ਤੁਸੀਂ ਰਿਟਰਨ 'ਚ ਤੁਹਾਨੂੰ ਦਈਏ ਕਿ ਅੰਦਰ ਐਕਸਾਈਜ਼ ਅਫਸਰ ਦਈਏ।
ਐਕਸਾਈਜ਼ ਮੈਨੂੰ ਦੋ।
ਯਾਰ ਇਕੱਠੇ ਹੋ ਕੇ ਡੀਸੀ ਦਫ਼ਤਰ ਆਓ
ਇੱਕ ਮਿੰਟ ਭਾਜੀ।
ਐਪਲੀਕੇਸ਼ਨ ਇੱਕ ਐਪਲੀਕੇਸ਼ਨ ਲਿਆ ਕੇ ਇਹਨਾਂ ਨੂੰ ਦਿਖਾ ਲੈਣੇ, ਰੱਖ ਲੈਂਦੇ ਆ।
ਸਰ ਮੇਰਾ ਨਾਮ ਤਾਂ ਪਹਿਲਾਂ ਹੀ ਲਿਖ ਲਿਆ ਸਰ।
ਹਾਂ।
ਤੁਹਾਨੂੰ ਮੇਰਾ ਨਾਮ ਪਹਿਲਾਂ ਕਿੱਦਾਂ ਪਤਾ ਲੱਗਿਆ ਸਰ?
ਸਾਨੂੰ ਕੀ ਹੈ
ਸਰ? ਮੇਰਾ ਸਰ ਮੇਰਾ ਨਾਮ ਤਾਂ ਤੁਹਾਨੂੰ ਦੱਸਿਆ ਨਹੀਂ ਮੇਰਾ ਨਾਮ ਬਿੱਲਾ।
ਹੁਣੇ ਤਾਂ ਬੋਲੀ ਜਾਂਦੇ ਸੀ।
ਸਾਰੇ ਬਿੱਲਾ ਜਾਂਦੇ
ਤੁਸੀਂ ਲਿਆਓ ਲਿਆਓ ਸਾਹਿਬ।
ਨਾ ਨਾ, ਮੇਰਾ ਨਾਮ
ਇਹਨਾਂ ਦੀ ਜੀ ਉਹ ਕਰੋ, ਵੀਡੀਓ ਬਣਾਓ ਭਾਜੀ, ਵੀਡੀਓ ਚਾਹੁੰਦੇ ਹੋ।
ਆ ਬੁਲਾ ਰਹੇ ਭਾਈ ਸਰ, ਮੇਰਾ ਨਾਮ ਤਾਂ ਬਿੱਲਾ
ਆ ਬੁਲਾ ਰਹੇ ਭਾਜੀ।
ਤੁਸੀਂ ਐਕਸਾਈਜ਼ ਡਿਪਾਰਟਮੈਂਟ ਨਾਲ ਵੀ ਧੱਕਾ ਕਰ ਰਹੇ ਹੋ।
ਸਭ ਅਸੀਂ ਕੋਈ ਅਸੀਂ ਧੱਕਾ ਨਹੀਂ ਕਰ ਰਹੇ, ਅਸੀਂ ਐਕਸਾਈਜ਼ ਡਿਪਾਰਟਮੈਂਟ
ਕਿੱਥੇ ਆ?
ਸਰ, ਅਸੀਂ ਤਾਂ ਕਾਲੀਆ ਸਾਹਿਬ ਦੇ ਐਕਸਾਈਜ਼ ਡਿਪਟੀ ਦੇ ਉੱਤੇ ਭਰੋਸਾ
ਕਿੱਥੇ ਕੋਈ
ਤੁਸੀਂ ਸਾਨੂੰ ਜਾਣਕਾਰੀ ਦਿੱਤੀ ਨਾ ਕਾਨੂੰਨ ਦੀ, ਸਾਨੂੰ
ਅਸੀਂ ਮੰਨ ਲਈ ਤੁਹਾਡੀ। ਅਸੀਂ ਜਾਵਾਂਗੇ। ਦਸ ਦਿਨ ਪਹਿਲਾਂ ਕਿਹਾ ਗਿਆ ਤੁਹਾਨੂੰ, ਮੈਂ ਦਸ ਦਿਨ ਪਹਿਲਾਂ
ਉਦਣ ਕਿਹਾ ਹੀ ਨਹੀਂ ਸਰ, ਤੁਸੀਂ ਉਦਣ ਨਹੀਂ ਕਿਹਾ ਜਦੋਂ ਕਾਲੀਆ ਸਾਹਿਬ ਆਏ ਸੀ, ਨਹੀਂ ਕਿਹਾ ਉਦਣ ਤੁਸੀਂ।
ਮੇਰੀ ਗੱਲ ਸੁਣ ਲਓ, ਸਰਕਾਰੀ ਦਾ ਕੱਲ ਇੱਕ ਵਜੇ ਤੱਕ ਦਾ ਤੁਹਾਡੇ ਕੋਲ
ਕਹਿ ਕੇ ਖਾਲੀ ਵੀ ਕਰਾਈ ਗਏ
ਸਰ, ਇੱਕ ਮਿੰਟ ਨਹੀਂ, ਹੱਥ ਜੋੜ ਕੇ ਬੇਨਤੀ ਹੈ
ਟਾਈਮ
ਭਾਜੀ, ਫਿਰ ਸਾਡੇ ਕੋਲ ਪਰਮਿਸ਼ਨ ਹੈਗੀ ਹੈ।
ਸਾਨੂੰ ਕੋਈ ਬੰਦ ਨਹੀਂ, ਆਮ ਬੰਦੇ ਆ ਅਸੀਂ, ਸਾਨੂੰ ਟਾਈਮ ਚਾਹੀਦਾ, ਸਾਨੂੰ ਦੋ ਚਾਰ ਦਿਨ ਦਾ ਟਾਈਮ ਤਾਂ ਦਿਓ।
ਤੁਸੀਂ ਪੱਤਰਕਾਰ ਪੱਤਰਕਾਰ
ਨਹੀਂ, ਉਹ ਨਹੀਂ ਭਾਜੀ ਪੱਤਰਕਾਰ।
ਆ ਪੱਤਰਕਾਰ।
ਇਹਨਾਂ ਦੀ ਵੀ ਬਣਾਓ।
ਦੋ ਚਾਰ ਬੰਦੇ
ਬਣਾ ਲਓ, ਬਣਾ ਲਓ, ਬਣ ਰਹੇ ਭਾਜੀ, ਬਣ ਰਹੇ।
ਆਮ ਪਬਲਿਕ ਨੂੰ, ਆਮ ਬੰਦੇ ਆ ਸਰ, ਆਮ ਬੰਦੇ ਸਾਨੂੰ
ਖਾਲੀ ਕਰ ਦਿਓ ਜੀ, ਪ੍ਰੋਟੈਸਟ ਨਾ ਕਰੋ। ਪ੍ਰੋਟੈਸਟ ਨਾ ਕਰੋ, ਜਾਂ ਮੈਨੂੰ ਲਿਖਤੀ ਪ੍ਰੋਟੈਸਟ
ਸਰ, ਲਿਖਤੀ ਤਾਂ ਹੀ ਦਵਾਂਗੇ।
ਅੱਜ ਦਾ ਵੀ ਤੁਹਾਨੂੰ ਟਾਈਮ ਮਿਲ ਗਿਆ, ਕੱਲ ਵੀ ਇੱਕ ਵਜੇ ਤੱਕ ਟਾਈਮ
ਅਸੀਂ ਸਰ ਆਮ ਪਬਲਿਕ ਦੇ ਆਧਾਰ ਤੇ
ਮੈਨੂੰ ਇੱਕ ਗੱਲ ਸੁਣੋ, ਮੇਰੀ ਇੱਕ ਗੱਲ ਸੁਣੋ, ਤੁਸੀਂ ਇੱਕ ਮੇਰੀ ਇੱਕ ਗੱਲ ਸੁਣੋ, ਹੁਣ ਮੇਰੀ ਇੱਕ ਮੇਰੀ ਹੁਣ ਤੁਸੀਂ ਆਹ ਬੰਦੇ ਦਸ ਵੀਹ ਬੰਦੇ ਕਿਹੜੇ ਆਧਾਰ ਤੇ ਬੰਦ ਕਰਾ ਰਹੇ ਆ?
ਉਹ ਤੇ ਆਂਦੇ ਨਹੀਂ ਖੋਲਣ ਦਿੰਦੇ।
ਸਾਨੂੰ ਫਲਾਣਾ ਸਿੰਘ, ਫਲਾਣਾ ਸਿੰਘ, ਫਲਾਣਾ ਸਿੰਘ ਸਾਰਾ ਲੈ ਕੇ ਮੈਨੂੰ ਦਿਓ ਵੀ ਸਾਡਾ ਆਹ ਪ੍ਰੋਟੈਸਟ ਹੈ ਤੇ ਸਾਡਾ ਮੈਨੂੰ
ਸੁਣੋ, ਗੱਲ ਤਾਂ ਸੁਣੋ।
ਠੀਕ ਹੈ, ਹੁਣੇ ਲਿਖ ਦਿੰਦੇ ਤੁਹਾਨੂੰ, ਲਿਖ ਕੇ
ਲਿਓ ਜੀ ਆਪਣਾ।
ਤੁਹਾਨੂੰ ਉਸ ਦਿਨ ਦੱਸਿਆ ਨਹੀਂ ਤੇ ਗੱਲ ਹੋ ਗਈ, ਕਹਿੰਦੇ ਬੰਦ ਹੋ ਗਿਆ, ਲਿਖ ਕੇ ਦਿਓ ਤੁਸੀਂ, ਲਿਖ ਕੇ ਲਿਖ ਲਓ ਯਾਰ। ਫਲਾਣਾ ਸਿੰਘ ਸਾਨੂੰ ਫਲਾਣਾ ਸਿੰਘ, ਫਲਾਣਾ ਸਿੰਘ ਸਾਨੂੰ ਫਲਾਣਾ ਸਿੰਘ। ਨਹੀਂ ਨਹੀਂ
ਯਾਰ
ਕੋਈ ਗੱਲ ਨਹੀਂ,
ਕੋਈ ਨਹੀਂ, ਕੋਈ ਨਹੀਂ।
ਅੱਜ ਤੁਸੀਂ ਆਖੋ ਉਧਰ ਬਹਿ ਗਏ।
ਉਹਨੂੰ ਮਤਲਬ ਉਹ ਇੱਕ ਸਿਰਫ ਇੱਥੇ ਵਾਸਤੇ ਹੀ ਇਹੀ ਹੈ ਹਾਜ਼ਰ ਹੈ, ਇੱਥੇ ਵਾਸਤੇ ਹੀ ਹਾਜ਼ਰ ਹੈ। ਤੁਸੀਂ ਕਾਰਵਾਈ ਕੋਈ ਕਰਦੇ ਨਹੀਂ, ਕੋਈ ਰਿਟਰਨ ਚ ਪ੍ਰੂਫ ਲਿਆਉਂਦੇ ਨਹੀਂ, ਇੱਥੇ ਆ ਕੇ ਜਾਓ ਫਿਰ ਕਿੱਥੇ ਆ?
ਕਾਰਵਾਈ ਕੀਤੀ
ਸਾਨੂੰ ਉਦੋਂ ਦੱਸ ਕੇ ਗਏ, ਫੋਨ ਤੇ ਗੱਲ ਹੋ ਗਈ ਬਸ। ਉਹ ਕਹਿੰਦੇ ਜੀ ਹੋ ਗਿਆ ਬੰਦ, ਫੋਨ ਤੇ ਗੱਲ ਹੋਈ ਹੈ ਜਿਹੜੇ
ਉਧਰ ਜਿਹੜਾ ਲੱਗਿਆ ਗਿਆ
ਗੱਲ ਠੀਕ ਹੋ ਰਹੀ ਹੈ।
ਇੱਕ ਮਿੰਟ ਗੱਲ ਸੁਣ ਲਓ।
ਫੋਨ ਤੇ ਗੱਲ ਹੋਈ।
ਤੁਸੀਂ ਕੋਈ ਕੰਮ ਕਰਾਉਣਾ ਹੁੰਦਾ, ਤੁਹਾਡਾ ਪਰਸਨਲ ਕੰਮ ਹੁੰਦਾ, ਠੀਕ ਹੈ, ਤੁਸੀਂ ਕੀ ਕਰਦੇ? ਕਾਲੀਆ ਸਾਹਿਬ ਤੋਂ ਫੋਨ ਕਰਾਉਂਦੇ ਡੀਸੀ ਦਫ਼ਤਰ, ਮੇਰਾ ਕੰਮ ਹੈ ਜੀ, ਫੋਨ ਕਰੋ।
ਨਹੀਂ, ਗੱਲ ਤਾਂ ਸਹੀ ਹੈ।
ਐਸਡੀਐਮ ਸਾਹਿਬ ਦੀ
ਦੁਬਾਰਾ
ਐਸਡੀਐਮ ਸਾਹਿਬ ਦੀ ਡਿਊਟੀ ਲੱਗ ਜਾਂਦੀ ਵੀ ਫਲਾਣਾ ਸਿਆਪਾ ਜੀ, ਫਲਾਣੇ ਦਾ ਕੰਮ ਹੈਗਾ, ਆ ਆ ਡਿਊਟੀ ਆ ਜੀ, ਆਹ ਕੰਮ ਸੀ ਇਹਨਾਂ ਦਾ ਕਰਕੇ ਦੱਸੋ। ਤੁਸੀਂ ਮਿੰਟ 'ਚ ਮੋਟਰਸਾਈਕਲ ਚੱਕਣਾ ਸੀਗਾ, ਉੱਥੇ ਜਾ ਕੇ
ਚਲੋ ਕਰ ਲੈਂਦੇ
ਸਰ, ਅਸੀਂ ਕਾਗਜ਼ੀ ਕਾਰਵਾਈ ਜਿੱਦਾਂ ਤੁਸੀਂ ਕਹਿੰਦੇ
ਯਾਰ ਮੈਂ ਤੁਹਾਨੂੰ ਮੈਂ ਮੈਂ ਧਰਨਾ ਨਹੀਂ ਲਾਉਣ ਦੇਣਾ ਜਦੋਂ ਤੁਹਾਡੇ ਕੋਲ
ਅਸੀਂ ਧਰਨਾ ਜਿੰਨਾ ਚਿਰ ਸਾਡੀ ਕਾਗਜ਼ੀ ਨਹੀਂ, ਅਸੀਂ ਲਾਵਾਂਗੇ।
ਉਹ ਯਾਰ ਏਦਾਂ ਬਹਿਸ
ਤੁਸੀਂ ਨਾਂ ਲਿਖਾਓ ਫਿਰ, ਨਾਮ ਨਹੀਂ ਲਿਖਾਉਂਦੇ।
ਇੱਕ ਮਿੰਟ।
ਨਾਂ ਲਿਖਾਓ ਨਾ ਫਿਰ।
ਲਿਖ ਲਓ ਯਾਰ ਪੂਰੀ ਸਰ ਸ਼ੋਪ।
ਉਹ ਤਾਂ ਲਿਖਾਉਣ, ਐਪਲੀਕੇਸ਼ਨ ਲਿਖ ਦਿੰਦੇ ਆ ਤੁਹਾਨੂੰ, ਲਿਖ ਦਿੰਦੇ ਸਾਰੀ ਐਪਲੀਕੇਸ਼ਨ ਮਾਰਕੀਟ ਵੱਲੋਂ ਲਿਖ ਕੇ ਤੁਹਾਨੂੰ ਦੇ ਦਿੰਦੇ ਅਸੀਂ।
ਮਾਰਕੀਟ
ਮਾਰਕੀਟ ਵੱਲੋਂ ਲਿਖ ਕੇ ਦੇ ਦਿੰਦੇ, ਮਾਰਕੀਟ ਦੇ ਸਾਰੇ ਬੰਦਿਆਂ ਦੀ ਦੁਕਾਨਾਂ ਦੇ ਨਾਂ
ਨਹੀਂ, ਸਾਰੇ ਨਹੀਂ, ਆ, ਆਹ ਲਿਖਾਓ।
ਜਿਹੜੇ ਆਹ ਬੰਦੇ
ਨਹੀਂ, ਸਾਰੇ ਖੜੇ ਆ, ਸਾਰੇ ਖੜੇ ਆ। ਦੁਕਾਨਾਂ ਕਿਤੇ ਬਹੁਤ ਥੋੜੀਆਂ ਹੈਗੀਆਂ, ਦਸ ਪੰਦਰਾਂ ਦੁਕਾਨਾਂ ਆ।
ਠੀਕ ਹੈ, ਲਿਖਾਓ, ਲਿਖਾਓ ਐਪਲੀਕੇਸ਼ਨ ਤੁਸੀਂ ਲਿਖਣੀ ਹੈ ਕਿ
ਲਿਖਾਓ ਫਿਰ।
ਲਿਖਦੇ ਪਏ ਨਹੀਂ ਨਹੀਂ ਤੁਸੀਂ ਲਿਖ ਕੇ
ਅਸੀਂ
ਲਿਖੋ ਐਪਲੀਕੇਸ਼ਨ
ਦਿਓ।
ਠੀਕ ਹੈ, ਅਸੀਂ
ਉਹ ਲਿਖਦੇ ਯਾਰ, ਲਿਖਦੇ ਪਹਿਲਾਂ
ਵੀ ਅਸੀਂ ਅਸੀਂ ਮੇਰੇ ਲਿਖੋ ਵੀ ਅਸੀਂ ਸਾਡੇ ਕੋਲੇ ਆਹ ਪ- ਹੈਗੀ ਹੈ ਮਨਜ਼ੂਰੀ ਤੇ ਅਸੀਂ ਇਸ ਕਰਕੇ ਇੱਥੇ ਬੈਠੇ ਆ, ਕਾਨੂੰਨ ਸਾਨੂੰ ਇਜਾਜ਼ਤ ਦਿੱਤੀ।
ਮਨਜ਼ੂਰੀ ਨਹੀਂ ਅਸੀਂ ਲਿਖ ਸਕਦੇ, ਅਸੀਂ ਐਪਲੀਕੇਸ਼ਨ ਲਿਖ ਸਕਦੇ ਹਾਂ।
ਉਹ ਇਹਨਾਂ ਨੂੰ ਦਿਓ ਦਰਖਾਸਤ ਲਿਖ ਕੇ ਪਹਿਲਾਂ, ਮੌਕੇ ਦੇ ਅਫਸਰ ਆ ਵੀ ਅਸੀਂ ਕਾਹਦੇ ਵਾਸਤੇ ਬੈਠੇ ਆ, ਠੇਕਾ ਬੰਦ ਕਰਾਉਣ ਲਈ
ਅਸੀਂ ਕਾਹਦੇ ਵਾਸਤੇ ਬੈਠੇ ਆ?
ਚੱਲ ਚਲੀਏ।
ਬੈਠੇ ਆ।
ਚੱਕਦੇ ਆ, ਆ ਜਾਂਦੇ, ਕੋਈ ਗੱਲ ਨਹੀਂ ਬਾਤ, ਤੁਹਾਡੇ ਕੋਲੇ ਲੈਣ ਨਹੀਂ ਕੋਈ ਦੇਣ ਨਹੀਂਗਾ।
ਲਿਖ ਲਓ
ਪੰਜ ਦਿਨ ਹੋ ਗਏ ਤੁਸੀਂ ਫੋਨਾਂ ਤੇ ਤੁਰੇ ਫਿਰਦੇ ਆ।
ਤੁਸੀਂ ਸਰ ਆਇਓ ਤਾਂ ਸਲਾਹ ਦੇਣ ਦੇ ਮਾੜੀ ਰੋਜ਼ ਆਪਣੀ ਦਰਖਾਸਤ ਡੀਸੀ ਦੇ ਪੇਸ਼ ਹੋ ਜਾਓ।
ਤੇ ਫਿਰ ਗਏ ਕਿਉਂ ਨਹੀਂ? ਮੈਂ ਮਿਲਿਆ ਕੇ ਜਾਣੇ ਇਹਨਾਂ ਨੂੰ।
ਉਹਨਾਂ ਨੇ ਉਹਨਾਂ ਨੇ ਕਿਹਾ ਹੀ ਨਹੀਂ ਤੁਸੀਂ ਆਓ ਜਾਂ ਕੋਈ ਐਪਲੀਕੇਸ਼ਨ ਦਿਓ।
ਚੱਠਾ ਸਾਹਿਬ,
ਤੁਹਾਨੂੰ ਕਹਿਣ ਤੇ ਮਾੜੀ ਗੱਲ ਹੋਈ ਸਰ,
ਉਹ ਜਿਹੜੀ ਗੱਲ ਕਹਿ ਰਹੇ ਤੁਸੀਂ ਤਾਂ ਇੱਕ ਇੱਕ ਐਪਲੀਕੇਸ਼ਨ ਦੇ ਦਿਓ, ਦੂਜਾ ਭਾਈ ਤੁਸੀਂ ਡੀਸੀ ਦੇ ਉੱਥੇ ਡੀਸੀ ਨੂੰ ਕਹੋ ਜਾ ਕੇ ਤੁਹਾਡੀ ਗੱਲ ਤਾਂ ਹੋਈ ਆ, ਉਹਨੂੰ ਕਹੋ।
ਤੇਰਾ ਕਿਹੜਾ ਹੈ?
ਜਾਣਾ ਹੀ ਪੈਣਾ ਉੱਥੇ, ਡੀਸੀ ਦਫ਼ਤਰ ਜਾਣਾ ਹੀ ਪੈਣਾ, ਡੀਸੀ ਦਫ਼ਤਰ ਜਾਣਾ ਹੀ ਪੈਣਾ।
ਹਾਂ
ਡੀਸੀ ਦਫ਼ਤਰ ਜਾਵਾਂਗੇ,
ਦੁਕਾਨਾਂ
ਹੁਣੇ ਜਾਓ ਜੀ, ਮੇਰੀ ਤਰਫੋਂ ਹੁਣੇ ਜਾਓ।
ਦਫ਼ਤਰ ਜਾਵਾਂਗੇ, ਠੀਕ ਹੈ।
ਹਾਂ
ਗੋਲੀ ਮਾਰ ਦੋ ਤੁਸੀਂ, ਮੈਂ ਠੇਕਾ ਨਹੀਂ ਖੁੱਲਣ ਦਿਆਂਗਾ। ਮੈਂ ਇੱਥੇ ਲੰਮੇ ਪੈ ਜਾਵਾਂਗਾ, ਇੱਥੇ ਹੀ ਰਵਾਂਗਾ, ਇੱਥੇ ਹੀ ਸੋਵਾਂਗਾ। ਗੋਲੀ ਮਾਰ ਦੋ ਮੈਨੂੰ, ਪ੍ਰਸ਼ਾਸਨ ਗੋਲੀ ਮਾਰਨਾ ਚਾਹੁੰਦਾ, ਗੋਲੀ ਮਾਰ ਦੇ।
ਨਹੀਂ, ਪ੍ਰਸ਼ਾਸਨ ਗੋਲੀਆਂ ਮਾਰਨ ਵਾਸਤੇ ਨਹੀਂਗਾ, ਪ੍ਰਸ਼ਾਸਨ ਜਿਹੜਾ ਹੈਗਾ ਉਹ ਮਸਲੇ ਦੇ ਹੱਲ, ਲਾਅ ਆਰਡਰ ਦੀ ਸਥਿਤੀ ਨਾ ਵਿਗੜੇ ਉਹਦੇ ਵਾਸਤੇ ਹੁੰਦਾ,
ਪਰ ਯਾਰ ਨਹੀਂ ਦੇਖਿਆ ਕਿਲੋਮੀਟਰ
ਬਿਲਕੁਲ ਬਿਲਕੁਲ ਰਾਈਟ ਹੈ।
ਠੀਕ ਹੈ। ਜੇ ਤੁਹਾਡੀ ਗ- ਗੱਲ ਜਾਇਜ਼ ਹੈ, ਤੁਹਾਨੂੰ ਇਸ ਨੌਬਤ ਤੱਕ ਪਹੁੰਚਣਾ ਨਾ ਪਵੇ, ਤੁਸੀਂ ਦੋ ਕਿਲੋਮੀਟਰ ਤੇ ਡੀਸੀ ਸਾਹਿਬ ਦਾ ਦਫ਼ਤਰ ਹੈ, ਨਾਲ ਹੀ ਐਕਸਾਈਜ਼ ਕਮਿਸ਼ਨਰ ਸਾਹਿਬ, ਡਿਪਟੀ ਕਮਿਸ਼ਨਰ ਸਾਹਿਬ ਦਾ ਦਫ਼ਤਰ ਹੈ, ਤੁਸੀਂ ਉੱਥੇ ਜਾਓ,
ਉਹ ਲਿਖਦਾ ਐਪਲੀਕੇਸ਼ਨ ਪਹਿਲਾਂ ਲਿਖਦਾ ਹੁਣ ਐਪਲੀਕੇਸ਼ਨ
ਸਰ, ਐਪਲੀਕੇਸ਼ਨ ਜਿਹੜੀ ਹੈ,
ਠੀਕ ਹੈ ਨਾ।
ਯਾਰ ਸਾਈਨ ਕਰਾਓ ਸਾਰੇ ਦਿਓ।
ਉੱਥੇ ਤੁਸੀਂ ਜਾ ਨਹੀਂ ਰਹੇ, ਕੋਈ ਪ੍ਰੋਸੀਜਰ ਫਾਲੋ ਕਰ ਨਹੀਂ ਰਹੇ, ਤੁਸੀਂ ਐਕਸਾਈਜ਼ ਵਿਭਾਗ ਨੂੰ ਵੀ ਪਰੇਸ਼ਾਨ ਕਰ ਰਹੇ ਹੋ ਤੇ ਪੁਲਿਸ ਵਿਭਾਗ ਨੂੰ ਵੀ ਪਰੇਸ਼ਾਨ ਕਰ ਰਹੇ ਹੋ।
ਨਹੀਂ ਸਰ, ਪਰੇਸ਼ਾਨੀ ਵਾਲੀ ਇਹਦੇ 'ਚ ਕੋਈ ਗੱਲ ਨਹੀਂ ਹੈਗੀ।
ਪਰੇਸ਼ਾਨੀ ਕਿਸੇ ਨੂੰ ਪਰੇਸ਼ਾਨ ਕਰਨਾ ਕਿਸੇ ਚੀਜ਼ ਦਾ ਹੱਲ ਨਹੀਂਗਾ, ਕਿਸੇ ਸਮੱਸਿਆ ਦਾ ਹੱਲ ਨਹੀਂਗਾ।
ਪਬਲਿਕ
ਆਪਾਂ ਲੀਗਲੀ ਉਹਨੂੰ ਪਰਸਿਊ ਕਰੀਏ, ਲੀਗਲੀ ਪਰਸਿਊ ਕਰਕੇ ਆਪਾਂ ਉਹਦਾ ਹੱਲ ਲੱਭੀਏ।
ਠੀਕ ਹੈ ਸਰ, ਅੱਜ ਤੋਂ ਆਪਾਂ ਲੀਗਲੀ ਪ੍ਰੋਸੈਸ ਸ਼ੁਰੂ ਕਰ ਦਿੰਨੇ ਆ। ਸਾਨੂੰ ਬਹੱਤਰ ਘੰਟੇ ਦਿੱਤੇ ਜਾਣ, ਬਹੱਤਰ ਘੰਟੇ ਦੇ ਅੰਦਰ ਅੰਦਰ ਕਾਰਵਾਈ ਜਿਹੜੀ ਹੈ, ਅਗਰ ਪੁਲਿਸ ਸਾਡੀ ਪ੍ਰਸ਼ਾਸਨ ਨਹੀਂ ਮੰਨਦਾ ਤੇ ਤੁਸੀਂ ਆਪਣੀ ਕਾਰਵਾਈ ਜਿਹੜੀ ਆ ਪੂਰੀ ਪਾ ਸਕਦੇ ਹੋ। ਨਾਲੇ ਕਨਸਟੀਟਿਊਸ਼ਨ ਰਾਈਟ ਜਿਹੜਾ ਕਿ ਧਰਨਾ ਲਗਾਉਣਾ, ਪ੍ਰਦਰਸ਼ਨ ਕਰਨਾ ਕਨਸਟੀਟਿਊਸ਼ਨ ਰਾਈਟ ਹੈ। ਕਨਸਟੀਟਿਊਸ਼ਨ ਦੇ ਵਿੱਚ ਰੱਖਿਆ ਹੋਇਆ ਕਿ ਪਬਲਿਕ ਆਪਣੀ ਗੱਲ ਰੱਖ ਸਕਦੀ ਹੈ। ਦਬਾਅ ਨਹੀਂ ਕੋਈ ਪਾਰਟੀ ਪਾ ਸਕਦੀ, ਦਬਾਅ ਨਾ ਪ੍ਰਸ਼ਾਸਨ ਪਾ ਸਕਦਾ, ਨਾ ਠੇਕੇ ਵਾਲੇ ਪਾ ਸਕਦੇ ਆ। ਜੈ ਹਿੰਦ, ਜੈ ਭਾਰਤ।
ਲਈ ਨਾ ਇਹ ਡਰਾਮਾ
ਹਾਂ ਠੀਕ ਹੈ, ਕਿਹਾ ਤਾਂ ਹੋਈ ਸੁਣਾ ਰਿਟਰਨ ਚ ਕਰਾਵਾਂਗੇ, ਰਿਟਰਨ ਚ ਕਰਾਵਾਂਗੇ, ਰਿਟਰਨ ਚ ਕਰਾਵਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਭਾਜੀ,
ਅਸੀਂ ਹੁਣ ਡੀਸੀ ਦਫ਼ਤਰ ਜੇ ਕਹਿੰਦੇ ਆ ਸਾਹਿਬ ਹੁਣੀ ਤਾਂ ਅਸੀਂ ਜਾਵਾਂਗੇ, ਪਰ ਉਹਦੇ ਪਿੱਛੇ ਜਿੰਨੀ ਵਾਰ ਠੇਕਾ ਖੋਲੂਗਾ ਉਨੀ ਵਾਰ ਅਸੀਂ ਇੱਥੇ ਬੰਦਿਆਂ ਨੇ ਇਕੱਠ ਕਰਨਾ ਹੀ ਕਰਨਾ ਆ।
ਹਾਂਜੀ, ਤੁਹਾਡੀ ਗੱਲਬਾਤ ਵੀ ਹੋਈ, ਲਾਈਵ ਗੱਲਬਾਤ ਹੋਈ ਸੀ ਪ੍ਰਧਾਨ ਦੇ ਨਾਲ, ਅੰਮ੍ਰਿਤਪਾਲ ਸਿੰਘ ਦੇ ਨਾਲ।
ਬਿਲਕੁਲ, ਹਾਂਜੀ ਹਾਂਜੀ।
ਉਹਨੇ ਕਿਹਾ ਸੀ ਵੀ ਮੈਂ ਡੀਸੀ ਨੂੰ ਫੋਨ ਕਰ ਦੇਣਾ, ਇਹ ਜਿਹੜਾ ਠੇਕਾ ਬੰਦ ਹੋਊਗਾ। ਫਿਰ ਤੁਹਾਨੂੰ ਆਸ਼ਵਾਸਨ ਵੀ ਮਿਲਿਆ, ਕਿਉਂ ਨਹੀਂ ਹੋਇਆ ਬੰਦ? ਕੀ
ਹੁਣ ਵੀ ਇਹਨਾਂ ਦੇ ਠੇਕੇ ਦਾ ਮਾਲਕ ਆ ਰੰਧਾਵਾ ਸਾਹਿਬ, ਰੰਧਾਵਾ ਸਾਹਿਬ ਨਾਲ ਫੋਨ ਤੇ ਗੱਲ ਹੋਈ ਆ, ਉਹ ਕਹਿੰਦੇ ਮੈਂ ਆਪਣੇ ਬੰਦਿਆਂ ਨੂੰ ਆਰਡਰ ਨਹੀਂ ਦਿੱਤਾ, ਮੇਰੇ ਕਰਿੰਦੇ ਪਤਾ ਨਹੀਂ ਕਿਹਦੇ ਕਹਿਣ ਤੇ ਆਏ ਆ, ਇਹਨਾਂ ਨੂੰ ਤੁਸੀਂ ਪੁੱਛ ਲਓ, ਇਹਨਾਂ ਕੋਲ ਕੋਈ ਜਵਾਬ ਨਹੀਂ ਸੀਗਾ।
ਹੁਣ ਥਾਣੇਦਾਰ ਸਾਹਿਬ ਕਹਿ ਰਿਹਾ ਐਸਐਚਓ ਮਨਜਿੰਦਰ ਸਿੰਘ ਜੀ ਕਿ ਸਾਡੇ ਕੋਲ ਲਿਖਤੀ ਰੂਪ ਚ ਪ੍ਰੂਫ ਦਿਓ।
ਠੀਕ ਹੈ, ਸਾਨੂੰ ਹੁਣ ਕਾਨੂੰਨੀ ਹਾਂ ਲਿਖਤੀ ਪ੍ਰੂਫ ਚ ਹੁਣ ਸਾਨੂੰ ਪਤਾ ਨਹੀਂ ਸੀ, ਅਸੀਂ ਤਾਂ ਕਾਲੀਆ ਸਾਹਿਬ ਐਡੇ ਵੱਡੀ ਪਦਵੀ ਵਾਲੇ ਬੰਦੇ ਉਹ ਆਏ ਸੀਗੇ ਉਦਣ, ਡਿਪਟੀ ਐਕਸਾਈਜ਼ ਨੇ ਫੋਨ ਕਰਕੇ ਬੰਦ ਕਰਾਇਆ। ਸਾਨੂੰ ਇਹ ਗੱਲ ਕਹੀ ਕਿ ਤੁਸੀਂ ਸਮਾਨ ਚੁਕਾ ਦਿਓ, ਇੱਥੇ ਪਬਲਿਕ ਕੋਈ ਰੋਸ ਨਾ ਕਰੇ। ਇਹਨਾਂ ਨੂੰ ਅੱਜ ਸਮਾਨ ਚੱਕ ਲਿਆਂਦੋ, ਠੇਕੇ ਵਾਲੇ ਆ ਕੇ ਸਮਾਨ ਵੀ ਲੈ ਗਏ ਚੱਕ ਕੇ।
ਅੱਜ ਫੇਰ ਇਹਨਾਂ ਨੇ ਬੱਚੇ ਭੇਜੇ ਆ ਛੋਟੇ ਛੋਟੇ ਟੀਨਾਂ ਲਵਾਉਣ ਦੇ ਲਈ। ਸਾਨੂੰ ਨਹੀਂ ਪਤਾ ਸੀ, ਉਹਨਾਂ ਨੂੰ ਰੋਕਿਆ ਨਹੀਂ ਕਿ ਸ਼ਾਇਦ ਦੁਕਾਨ ਦਾ ਮਾਲਕ ਹੋਵੇ, ਅਸੀਂ ਰੋਕਾਂਗੇ ਪੰਗਾ ਪੰਗਾ ਪਾਊਗਾ। ਸਾਡਾ ਦੁਕਾਨ ਦਾ ਮਾਲਕ ਸਮਝ ਕੇ ਹੀ ਟੀਨਾਂ ਪਵਾਉਣ ਦੇਤੀਆਂ। ਬਾਅਦ ਵਿੱਚ ਇਹ ਰੈਕ ਲੈ ਕੇ ਆ ਗਏ ਠੇਕੇ ਵਾਲੇ ਦੁਬਾਰਾ ਫੇਰ। ਉਦੋਂ ਤੁਹਾਡੇ ਸਾਹਮਣੇ ਸਰ ਇੱਥੋਂ ਸਮਾਨ ਵੀ ਚੱਕਿਆ ਗਿਆ, ਠੇਕੇ ਵਾਲਿਆਂ ਨੂੰ ਸਗਾ ਵੀ ਬੰਦ ਹੋ ਗਿਆ, ਸਮਾਨ ਲੈ ਗਏ। ਐਸਐਸਐਚਓ ਵੀ ਸਾਹਿਬ ਉਸ ਵੇਲੇ ਮੌਕੇ ਤੇ ਹੈਗੇ ਸੀ, ਮੌਜੂਦ ਸੀਗੇ। ਹੁਣ ਇਹ ਸਾਨੂੰ ਕਹਿਣ ਦੇ ਆ ਲਿਖਤੀ ਦਿਓ, ਸਾਰਾ ਕੁਝ ਦਿਓ, ਚਲੋ ਅਸੀਂ ਦਵਾਂਗੇ, ਪਰ ਜਿੰਨਾ ਚਿਰ ਇੱਥੇ ਸਾਡੇ ਮਗਰੋਂ ਠੇਕਾ ਖੁੱਲੂਗਾ ਅਸੀਂ ਆਪਣਾ ਇੱਥੇ ਬੰਦਿਆਂ ਨੇ ਰੋਸ ਪ੍ਰਦਰਸ਼ਨ ਕਰਨਾ ਹੀ ਆ। ਬਾਕੀ ਅਸੀਂ ਇਹਨਾਂ ਦੇ ਹਿਸਾਬ ਨਾਲ ਜਿੱਦਾਂ ਸਾਹਿਬ ਕਹਿੰਦੇ ਆ ਕਾਨੂੰਨੀ ਕਾਰਵਾਈ, ਕਾਗਜ਼ ਪੱਤਰ ਜਿਹੜੇ ਚਾਹੀਦੇ ਹੈਗੇ ਉਹ ਅਸੀਂ ਬਣਾਵਾਂਗੇ।
ਓਕੇ ਜੀ।
ਇਹ ਇੱਕ ਇੱਥੇ ਗੁਰੂ ਨਾਨਕਪੁਰਾ ਮੁਹੱਲਾ ਦੇ ਵਿੱਚ ਜਿਹੜਾ ਲੈਫਟ ਸਾਈਡ ਠੇਕਾ ਇੱਕ,
ਹਾਂਜੀ,
ਉਹ ਇਹਨਾਂ ਦਾ ਆਬਜੈਕਸ਼ਨ ਆ ਵੀ ਇਹ ਠੇਕਾ ਗੈਰ ਕਾਨੂੰਨੀ ਹੈ। ਐਕਸਾਈਜ਼ ਦੇ ਮੁਤਾਬਕ ਅਪਰੂਵ ਹੋਇਆ ਹੋਊਗਾ ਤਾਂ ਹੀ ਕੋਈ ਅ, ਪਾਰਟੀ ਜਿਹੜੀ ਉਹ ਠੇਕਾ ਖੋਲ ਰਹੀ ਹੈ। ਪਿਛਲੇ ਪੰਜ ਦਿਨ ਤੋਂ ਇਹਨਾਂ ਕੋਲੇ ਕੋਈ ਬੰਦ ਕਰਾਉਣ ਦਾ ਨਾ ਤਾਂ ਕੋਈ ਸਿੰਗਲ ਐਪਲੀਕੇਸ਼ਨ ਹੈ, ਨਾ ਕੋਈ ਕਿਸੇ ਦਫ਼ਤਰ ਦਾ ਆਫਿਸ 'ਚ ਜਾ ਕੇ ਬੰਦੇ ਪੇਸ਼ ਹੋਏ ਆ। ਇਹਨਾਂ ਦਾ ਸਿਰਫ ਇੱਕ ਹੀ ਪਿਛਲੇ ਪੰਜ ਦਿਨ ਤੋਂ ਕੰਮ ਆ ਵੀ ਜਦੋਂ ਕੋਈ ਅ, ਚਾਹੇ ਪਰਲੇ ਬੰਨੇ ਆ ਚਾਹੇ ਇੱਥੇ ਆ, ਜਦੋਂ ਕੋਈ ਠੇਕੇ ਵਾਲਾ ਐਕਸਾਈਜ਼ ਦੇ ਵਰਕਰ ਕੰਮ ਕਰਦੇ ਆ ਕੇ ਉਹਨਾਂ ਦੇ ਦਰਵਾਜ਼ੇ ਅੱਗੇ ਇਕੱਠ ਕਰਕੇ ਖੜੇ ਹੋ ਜਾਂਦੇ।
ਮਨਜਿੰਦਰ ਸਿੰਘ ਜੀ, ਮਨਜਿੰਦਰ ਸਿੰਘ ਜੀ, ਜਿਹੜਾ ਦੋਸ਼ ਹੈ, ਲਾਗੇ ਸਕੂਲ ਹੈ, ਲਾਗੇ ਮੰਦਰ ਹੈ ਔਰ ਪਬਲਿਕਲੀ ਹੈ, ਇੱਥੇ ਹਰ ਟਾਈਮ ਦੁਨੀਆ
ਸਾਹਮਣੇ ਮੰਦਿਰ ਆ ਯਾਰ, ਮੰਦਰ ਆ, ਉਹ ਮਾਤਾ ਦਾ ਮੰਦਿਰ ਆ ਸਾਹਮਣੇ ਦੇਖੋ,
ਉਹਦਾ ਉਹਦਾ
ਜਾਂਦੀ ਹੈ,
ਪੰਜਾਹ ਮੀਟਰ
ਦੇਖੋ, ਉਹਦੇ ਲਈ ਫਸਟ ਡੇ ਮੈਂ ਇਹਨਾਂ ਨੂੰ ਕਿਹਾ ਸੀਗਾ ਵੀ ਤੁਸੀਂ ਐਕਸਾਈਜ਼ ਕਮਿਸ਼ਨਰ, ਡਿਪਟੀ ਕਮਿਸ਼ਨਰ ਸਾਹਿਬ ਦੇ ਜਾ ਕੇ ਇੱਕ ਮੇਜਰਮੈਂਟ ਨਾਲ ਕਰਵਾ ਕੇ ਮੌਕੇ ਤੇ ਅਫਸਰ ਐਕਸਾਈਜ਼ ਦਾ ਸੱਦ ਕੇ ਉਹ ਸਾਰਾ ਕੁਝ ਕਲੀਅਰ ਕਰ ਦਿਓ।
ਬੱਚੇ ਜਾਂਦੇ ਆ।
ਇਹਨਾਂ ਨੇ ਇੱਕ ਸਿੰਗਲ ਐਪਲੀਕੇਸ਼ਨ ਕਿਸੇ ਦੇ ਅਫਸਰ ਦੇ ਜਾ ਕੇ ਦਫ਼ਤਰ 'ਚ ਦਿੱਤੀ ਨਹੀਂ, ਗਏ ਨਹੀਂ। ਪ੍ਰੋਟੈਸਟ ਕਿਸੇ ਸ- ਅ, ਅ, ਸਮੱਸਿਆ ਦਾ ਹੱਲ ਨਹੀਂਗਾ। ਪ੍ਰੋਟੈਸਟ ਕਰਨਾ ਜਾਇਜ਼ ਹੈਗਾ, ਪਰ ਉਹਦਾ ਸਮੱਸਿਆ ਦਾ ਹੱਲ ਕਿੱਥੇ ਹੋਣਾ, ਕਿਵੇਂ ਹੋਣਾ, ਉਹ ਜਿਹੜਾ ਪ੍ਰੋਸੀਜਰ ਆ ਉਹ ਪਰਸੂ ਕਰਨਾ ਪੈਣਾ। ਉਹਦੇ ਉਹ ਤੋਂ ਬਿਨਾਂ ਕੁਝ ਨਹੀਂ ਹੋਣਾਗਾ। ਉਹ ਇਹਨਾਂ ਨੇ ਕੀਤਾ ਹੀ ਕੱਖ ਨਹੀਂਗਾ। ਸ਼੍ਰੀਮਾਨ ਜੀ ਜਿਹੜੇ ਅ, ਆਪਣੇ ਹੈਗੇ ਆ ਸਤਿਕਾਰਯੋਗ ਲੀਡਰ ਅ, ਕਾਲੀਆ ਸਾਹਿਬ ਆਏ ਸੀਗੇ, ਉਹਨਾਂ ਨੇ ਕਿਸੇ ਐਕਸਾਈਜ਼ ਅਫਸਰ ਨਾਲ ਗੱਲ ਕੀਤੀ, ਉਹਨਾਂ ਨੇ ਆਸ਼ਵਾਸਨ ਦਿੱਤਾ, ਪਰ ਇਹਨਾਂ ਨੂੰ ਕਿਹਾ ਸੀ, ਮੈਂ ਨਾਲ ਦੀ ਨਾਲ ਇਹਨਾਂ ਨੂੰ ਕਹਿ ਗਿਆ ਸੀਗਾ ਵੀ ਤੁਸੀਂ ਜਾ ਕੇ ਉੱਥੇ ਐਕਸਾਈਜ਼ ਦਫ਼ਤਰ ਦੇ ਵਿੱਚ ਆਪਣਾ ਜਿਹੜਾ ਪ੍ਰੋਸੀਜਰ ਆ ਉਹਨੂੰ ਫਾਲੋ ਕਰੋ, ਜਿਹੜਾ ਵੀ ਤੁਹਾਡੀ ਕੁਆਰੀ ਹੈਗੀ ਆ, ਪਰ ਇਹਨਾਂ ਨੇ ਕੀਤਾ ਕੁਝ ਨਹੀਂ।
ਹੁਣ ਕੀ ਆਸ਼ਵਾਸਨ ਹੁਣ ਹੁਣ ਕੀ ਆਸ਼ਵਾਸਨ ਦੇਣਾ ਚਾਹ ਰਹੇ ਹੋ?
ਹੁਣ ਨਾ ਤਾਂ ਨਹੀਂ, ਮੈਂ ਕੋਈ ਆਸ਼ਵਾਸਨ ਨਹੀਂ ਦੇ ਸਕਦਾ ਜੀ। ਮੈਂ ਤਾਂ ਮੈਂ ਤਾਂ ਇਹਨਾਂ ਨੂੰ ਇਹ ਬੇਨਤੀ ਕੀਤੀ ਹੈ ਵੀ ਚੌਵੀ ਘੰਟੇ ਤੁਹਾਨੂੰ ਕੱਲ ਤੱਕ ਦਿੱਤੇ ਆ, ਤੁਸੀਂ ਕੱਲ ਤੱਕ ਜਾ ਕੇ ਆਪਣਾ ਐਕਸਾਈਜ਼ ਦਫ਼ਤਰ ਦੇ ਵਿੱਚ ਜਾ ਕੇ ਕਲੀਅਰ ਕਰ ਲਓ।
ਧਰਨੇ ਬਾਰੇ, ਧਰਨੇ ਸਮਾਂ
ਸਭ ਤੋਂ ਪਹਿਲਾਂ ਇਹ ਪਤਾ ਕਰਨ ਵੀ ਠੀਕ ਆ ਠੇਕਾ ਜਿਹੜਾ ਖੁੱਲ ਰਿਹਾ, ਬ੍ਰਾਂਚ ਖੁੱਲ ਰਹੀ ਹੈ, ਲੀਗਲ ਹੈ ਕਿ ਅਨਲੀਗਲ ਹੈ। ਫਿਰ ਇਹਦੀ ਜਿਹੜੀ ਪਰਮਿਸ਼ਨ ਆ ਉਹ ਕਿਸ ਨੇ ਦਿੱਤੀ ਆ ਤੇ ਕੀ ਉਹਦਾ ਪ੍ਰੈਰੋਗੇਟਿਵ ਕੀ ਆ। ਤਿੰਨ ਹੀ ਚੀਜ਼ਾਂ ਬਸ, ਤੇ ਚੌਥੀ ਚੀਜ਼ ਨਹੀਂ ਗੀ। ਇਸ ਕਰਕੇ ਇਹ ਕੋਈ ਪ੍ਰੋਸੈਸ ਨਹੀਂ ਕਰਨਾ ਚਾਹੁੰਦੇ, ਇਹ ਪ੍ਰਦਰਸ਼ਨ ਕਰਨਾ ਚਾਹੁੰਦੇ। ਪ੍ਰਦਰਸ਼ਨ ਕਿਸੇ ਸਮੱਸਿਆ ਦਾ ਹੱਲ ਨਹੀਂਗਾ।
ਬਹੁਤ।